ਵੇ ਹਰਿਆ ਮੁੰਗਰਿਆ ਹੂੰ ਹੂੰ, ਵੇ ਹਰਿਆ ਮੁੰਗਰਿਆ ਹੂੰ ਹੂੰ। ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ ਹੂੰ ਹੂੰ, ਵੇ ਹਰਿਆ ਮੁੰਗਰਿਆ ਹੂੰ ਹੂੰ। ਤੈਨੂੰ ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ। ਨੀ ਨਣਦ ਦੇ ਸ਼ੌਕੀਨ ਹੱਥੀਏ ਹੂੰ, ਨੀ ਨਣਦ ਦੇ ਸ਼ੌਕੀਨ ਹੱਥੀਏ ਹੂੰ। ਕੜਾ ਵਿੱਚ ਮੁੰਡਿਆਂ ਦੇ, ਵਿੱਚ ਮੁੰਡਿਆਂ ਦੇ, ਵਿੱਚ ਮੁੰਡਿਆਂ ਦੇ ਪੰਨਿਆ, ਨਣਦ ਦੇ ਸ਼ੌਕੀਨ ਹੱਥੀਏ ਹੂੰ, ਨੀ ਨਣਦ ਦੇ ਸ਼ੌਕੀਨ ਹੱਥੀਏ। ਕੜਾ ਵਿੱਚ ਮੁੰਡਿਆਂ ਦੇ ਪੰਨਿਆ, ਨੀ ਨਣਦ ਦੇ ਸ਼ੌਕੀਨ ਹੱਥੀਏ। ਹਰਿਆ ਮੁੰਗਰਿਆ ਹੂੰ, ਵੇ ਹਰਿਆ ਮੁੰਗਰਿਆ ਹੂੰ। ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ ਹੂੰ, ਵੇ ਹਰਿਆ ਮੁੰਗਰਿਆ। ਤੈਨੂੰ ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ। ਮੇਰੀ ਭਾਵੇਂ ਜਿੰਦ ਕੱਢ ਲੈ ਹੂੰ ਹੂੰ, ਮੇਰੀ ਭਾਵੇਂ ਜਿੰਦ ਕੱਢ ਲੈ ਹੂੰ ਹੂੰ। ਮੇਰੇ ਯਾਰ ਨੂੰ ਮੰਦਾ ਨਾ, ਯਾਰ ਨੂੰ ਮੰਦਾ ਨਾ, ਯਾਰ ਨੂੰ ਮੰਦਾ ਨਾ ਬੋਲੀ। ਮੇਰੀ ਭਾਵੇਂ ਜਿੰਦ ਕੱਢ ਲੈ ਹੂੰ ਹੂੰ, ਮੇਰੀ ਭਾਵੇਂ ਜਿੰਦ ਕੱਢ ਲੈ ਹੂੰ ਹੂੰ। ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ। ਨੀ ਪੱਬ ਮੇਰੇ ਵਸ ਨਾ ਰਿਹਾ ਹੂੰ ਹੂੰ, ਨੀ ਪੱਬ ਮੇਰੇ ਵਸ ਨਾ ਰਿਹਾ ਹੂੰ ਹੂੰ। ਕੜਾ ਅਗਲ ਬਗਲ ਨੂੰ, ਅਗਲ ਬਗਲ ਨੂੰ, ਅਗਲ ਬਗਲ ਨੂੰ ਜਾਵੇ, ਪੱਬ ਮੇਰੇ ਵਸ ਨਾ ਰਿਹਾ ਹੂੰ ਹੂੰ। ਨੀ ਪੱਬ ਮੇਰੇ ਵਸ ਨਾ ਰਿਹਾ, ਕੜਾ ਅਗਲ ਬਗਲ ਨੂੰ ਜਾਵੇ, ਪੱਬ ਮੇਰੇ ਵਸ ਨਾ ਰਿਹਾ। ਹਰਿਆ ਮੁੰਗਰਿਆ ਹੂੰ, ਹਰਿਆ ਮੁੰਗਰਿਆ ਹੂੰ। ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ ਹੂੰ, ਵੇ ਹਰਿਆ ਮੁੰਗਰਿਆ ਹੂੰ। ਤੈਨੂੰ ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੁੰਗਰਿਆ। ਨੀ ਪੁੱਤ ਸਰਦਾਰਾਂ ਦੇ ਹੂੰ, ਨੀ ਪੁੱਤ ਸਰਦਾਰਾਂ ਦੇ ਹੂੰ। ਖੜੇ ਹੋ ਕੇ ਵਾਸ਼ਨਾ, ਹੋ ਕੇ ਵਾਸ਼ਨਾ, ਹੋ ਕੇ ਵਾਸ਼ਨਾ ਲੈਂਦੇ ਪੁੱਤ ਸਰਦਾਰਾਂ ਦੇ ਹੂੰ, ਪੁੱਤ ਸਰਦਾਰਾਂ ਦੇ ਹੂੰ। ਖੜੇ ਹੋ ਕੇ ਵਾਸ਼ਨਾ ਲੈਂਦੇ ਪੁੱਤ ਸਰਦਾਰਾਂ ਦੇ।
ਗੁਲਾਬੀ ਪੱਗ ਬੰਨ ਮਿੱਤਰਾ ਹੂੰ ਹੂੰ, ਗੁਲਾਬੀ ਪੱਗ ਬੰਨ ਮਿੱਤਰਾ ਹੂੰ ਹੂੰ। ਕੋਲ ਖੜ ਕੇ, ਕੋਲ ਖੜ ਕੇ, ਕੋਲ ਖੜ ਕੇ ਨਜ਼ਰਾਂ ਮਾਰਾਂ, ਗੁਲਾਬੀ ਪੱਗ ਬੰਨ ਮਿੱਤਰਾ ਹੂੰ ਹੂੰ, ਗੁਲਾਬੀ ਪੱਗ ਬੰਨ ਮਿੱਤਰਾ ਹੂੰ ਹੂੰ। ਕੋਲ ਖੜ ਕੇ ਵੇ ਨਜ਼ਰਾਂ ਮਾਰਾਂ, ਗੁਲਾਬੀ ਪੱਗ ਬੰਨ ਮਿੱਤਰਾ। ਹਰਿਆ ਮੂੰਗਰਿਆ ਹੂੰ ਵੇ ਹਰਿਆ ਮੂੰਗਰਿਆ ਹੂੰ, ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ ਹੂੰ ਵੇ ਹਰਿਆ ਮੂੰਗਰਿਆ, ਤੈਨੂੰ ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ ਹੂੰ। ਮੇਰੀ ਭਾਵੇਂ ਜਿੰਦ ਨਿਕਲੇ ਹੂੰ ਹੂੰ, ਮੇਰੀ ਭਾਵੇਂ ਜਿੰਦ ਨਿਕਲੇ ਹੂੰ ਹੂੰ। ਮੈਨੂੰ ਅੱਜ ਹੀ, ਮੈਨੂੰ ਅੱਜ ਹੀ, ਮੈਨੂੰ ਅੱਜ ਹੀ ਛੁਹਾਰਾ ਲਾਓ, ਮੇਰੀ ਭਾਵੇਂ ਜਿੰਦ ਨਿਕਲੇ ਹੂੰ ਹੂੰ, ਮੇਰੀ ਭਾਵੇਂ ਜਿੰਦ ਨਿਕਲੇ ਹੂੰ ਹੂੰ। ਮੈਨੂੰ ਅੱਜ ਹੀ ਛੁਹਾਰਾ ਲਾਓ, ਮੇਰੀ ਭਾਵੇਂ ਜਿੰਦ ਨਿਕਲੇ। ਲੱਗਦਾ ਛੁਹਾਰਿਆਂ ਦਿਆ ਹੂੰ ਹੂੰ, ਵੇ ਲੱਗਦਾ ਛੁਹਾਰਿਆਂ ਦਿਆ ਹੂੰ ਹੂੰ। ਤੇਰੇ ਚਾਚੇ, ਤੇਰੇ ਚਾਚੇ, ਤੇਰੇ ਚਾਚੇ ਫਿਰਨ ਕੁਆਰੇ, ਵੇ ਲੱਗਦਾ ਛੁਹਾਰਿਆਂ ਦਿਆ ਹੂੰ ਹੂੰ, ਵੇ ਲੱਗਦਾ ਛੁਹਾਰਿਆਂ ਦਿਆ ਹੂੰ ਹੂੰ। ਤੇਰੇ ਚਾਚੇ ਫਿਰਨ ਕੁਆਰੇ, ਵੇ ਲੱਗਦਾ ਛੁਹਾਰਿਆਂ ਦਿਆ। ਵੇ ਹਰਿਆ ਮੂੰਗਰਿਆ ਹੂੰ, ਵੇ ਹਰਿਆ ਮੂੰਗਰਿਆ ਹੂੰ। ਤੈਨੂੰ ਤੜਕਾ ਤੇਲ ਦਾ, ਤੜਕਾ ਤੇਲ ਦਾ, ਤੜਕਾ ਤੇਲ ਦਾ ਲਾਵਾਂ, ਹਰਿਆ ਮੂੰਗਰਿਆ ਹੂੰ ਵੇ ਹਰਿਆ ਮੂੰਗਰਿਆ, ਤੈਨੂੰ ਤੜਕਾ ਤੇਲ ਦਾ ਲਾਵਾਂ ਵੇ ਹਰਿਆ ਮੂੰਗਰਿਆ।